ਹੇ ਬੀਬੀ, ਅੱਗੇ ਮੈਨੂੰ ਇੱਕ ਸੰਸਾ ਸੀ, ਹੁਣ ਦੋ ਸੰਸੇ ਹੋ ਗਏ ਹਨ। ਇੱਕ ਸੰਸਾ ਇਹ ਕਿ ਤੂੰ ਕਿਹੜਾ ਸਾਧਨ ਕੀਤਾ ਹੈ ਜਿਸ ਕਰਕੇ ਮੱਕਾ ਤੇਰੇ ਪਾਸ ਆ ਗਿਆ। ਦੂਜਾ ਸੰਸਾ ਇਹ ਹੈ ਕਿ ਇਹ ਜਾਨਵਰ ਤੇਰੇ ਚੁਫੇਰੇ ਬੈਠੇ ਸਨ, ਮੇਰੇ ਆਇਆਂ ਕਿਉਂ ਚਲੇ ਗਏ? ਤੇ ਰੈਬਾ ਨੇ ਕਿਹਾ, ਤੂੰ ਰਾਤੀਂ ਤਕੀਏ ਵਿੱਚ ਕੀ ਖਾਧਾ ਸੀ? ਇਬਰਾਹਿਮ ਨੇ ਕਿਹਾ, ਮਾਸ ਦਾ ਖਾਣਾ ਖਾਧਾ ਸੀ। ਰੈਬਾ ਨੇ ਕਿਹਾ, ਇਸੇ ਕਰਕੇ ਜਾਨਵਰ ਤੈਨੂੰ ਵੇਖ ਕੇ ਦੌੜ ਗਏ ਹਨ। ਸੋ ਸਾਧ ਸੰਗਤ ਜੀ, ਆਓ ਇਹ ਰੈਬਾ ਨਾਮੀ ਰਾਜੇ ਦੀ ਲੜਕੀ ਦੀ ਆਪਾਂ ਸਾਖੀ ਪੂਰੀ ਜਿਹੜੀ ਸਰਵਣ ਕਰੀਏ। ਪੂਰੀ ਸਾਖੀ ਕੋਈ ਜ਼ਿਆਦਾ ਵੱਡੀ ਨਹੀਂ ਹੈ। ਆਪ ਜੀ ਨੇ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨ ਦੀ ਕਿਰਪਾਲਤਾ ਕਰਨੀ, ਨਾਲੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਸਾਖੀ ਰੈਬਾ ਨਾਮੀ ਰਾਜੇ ਦੀ ਲੜਕੀ ਦੀ। ਰੂਸ ਦੇਸ਼ ਬਸਰੇ ਸ਼ਹਿਰ ਵਿਖੇ ਰਹਿਣ ਵਾਲੀ ਇੱਕ ਰੈਬਾ ਨਾਮੀ ਰਾਜੇ ਦੀ ਲੜਕੀ ਸੀ, ਜਿਸ ਦੀ ਕਿਸਮਤ ਵਿੱਚ ਮਾਪਿਆਂ ਦਾ ਕੋਈ ਸੁੱਖ ਨਹੀਂ ਸੀ। ਜਿਸ ਵੇਲੇ ਉਹ ਜੰਮੀ ਸੀ ਤਾਂ ਥੋੜ੍ਹੇ ਸਮੇਂ ਪਿੱਛੋਂ ਕਿਸੇ ਦੂਜੇ ਬਾਦਸ਼ਾਹ ਨੇ ਰੂਸ ਦੇਸ਼ ਦੇ ਰਾਜੇ ਦੇ ਉੱਤੇ ਚੜ੍ਹਾਈ ਕਰ ਦਿੱਤੀ। ਉਸ ਜੰਗ ਵਿੱਚ ਇਸ ਲੜਕੀ ਦਾ ਮਾਂ ਪਿਓ ਵਗੈਰਾ ਸਾਰਾ ਪਰਿਵਾਰ ਹੀ ਕਤਲ ਹੋ ਗਿਆ। ਰੈਬਾ ਨੂੰ ਪਾਲਣ ਵਾਲੀ ਜੋ ਦਾਸੀ ਸੀ, ਉਹ ਕਿਸੇ ਤਰੀਕੇ ਦੇ ਨਾਲ ਦੂਜੇ ਬਾਦਸ਼ਾਹ ਦੀ ਅੱਖ ਚੁਰਾ ਕੇ ਇਸ ਨੂੰ ਲੈ ਕੇ ਬਾਹਰ ਨਿਕਲ ਗਈ। ਹੋਰ ਕੋਈ ਟਿਕਾਣਾ ਨਾ ਮਿਲਿਆ, ਪਰ ਇੱਕ ਫਕੀਰਾਂ ਦਾ ਅਸਥਾਨ ਸੀ, ਉੱਥੇ ਲਿਜਾ ਕੇ ਉਹਨਾਂ ਨੂੰ ਆਪਣੀ ਹਾਲਤ ਦੱਸ ਕੇ ਰਹਿਣ ਲੱਗ ਪਈ। ਉੱਥੇ ਹੀ ਇਸ ਬੱਚੀ ਦੀ ਪਾਲਣਾ ਕਰਦੀ ਰਹੀ। ਫਕੀਰਾਂ ਦੀ ਗੁੜ੍ਹਤੀ ਨਾਲ ਬਾਲ ਅਵਸਥਾ ਵਿੱਚ ਹੀ ਬੱਚੀ ਦੀ ਲਿਵ ਪਰਮਾਤਮਾ ਨਾਲ ਜੁੜਨ ਲੱਗ ਪਈ। ਬਾਲ ਅਵਸਥਾ ਦੇ ਵਿੱਚ ਜੋ ਬੱਚਿਆਂ ਨੂੰ ਖੇਡ ਪਿਆਰੀ ਹੁੰਦੀ ਹੈ, ਉਹ ਤਾਂ ਇਸ ਦੇ ਨਜ਼ਦੀਕ ਹੀ ਨਹੀਂ ਆਈ। ਜੋਬਨ ਵਿੱਚ ਜੇ ਕਈ ਤਰ੍ਹਾਂ ਦੇ ਵਿਕਾਰ ਉੱਠਦੇ ਹਨ, ਉਹ ਵੀ ਇਸ ਦੇ ਨਿਵਰਤ ਹੋ ਗਏ ਸਨ, ਕਿਉਂਕਿ ਸੰਗਤ ਉਸੀ ਸਾਧੂ ਸੰਤਾਂ ਦੀ ਸੀ। ਇੱਕ ਦਿਨ ਦਾਸੀ ਇਸ ਨੂੰ ਲੈ ਕੇ ਕਿਧਰੇ ਜਾ ਰਹੀ ਸੀ। ਰਾਹ ਵਿੱਚ ਵੇਸ਼ਵਾ ਨੇ ਵੇਖ ਲਿਆ, ਹੈ ਸੀ ਬੜੀ ਸੁੰਦਰ ਸਰੂਪ ਵਾਲੀ। ਵੇਸ਼ਵਾ ਨੇ ਉੱਥੇ ਖਲੋ ਕੇ ਦਾਸੀ ਨੂੰ ਮਾਇਆ ਦਾ ਲਾਲਚ ਦੇ ਕੇ ਚਿੱਤ ਭਰਮਾ ਲਿਆ। 5000 ਰੁਪਇਆ ਲੈ ਕੇ ਦਾਸੀ ਨੇ ਉਸ ਨੂੰ ਵੇਸਵਾ ਪਾਸ ਮੁੱਲ ਵੇਚ ਦਿੱਤਾ। ਵੇਸਵਾ ਨੇ ਆਪਣੇ ਪਾਸ ਲਿਆ ਕੇ ਇਸ ਰਾਜ ਲੜਕੀ ਨੂੰ ਆਪਣੀ ਦੁਕਾਨ ਦੇ ਉੱਪਰ ਚੁਬਾਰੇ ਵਿੱਚ ਬਿਠਾ ਦਿੱਤਾ। ਜਿਸ ਵੇਲੇ ਵੇਸਵਾ ਪਾਸ ਇੱਕ ਸ਼ਾਹੂਕਾਰ ਆਇਆ ਤਾਂ ਉਸਨੇ ਉਸ ਪਾਸੋਂ ਪੈਸੇ ਲੈ ਕੇ ਉੱਪਰ ਭੇਜ ਦਿੱਤਾ। ਉਹ ਸ਼ਾਹੂਕਾਰ ਚਿੱਤ ਵਿਖੇ ਵਿਭਚਾਰ ਭਾਵਨਾ ਲੈ ਕੇ ਉੱਪਰ ਗਿਆ, ਪਰ ਅਜੇ ਦਰਵਾਜ਼ੇ ਅੰਦਰ ਪੈਰ ਪਾਇਆ ਹੀ ਸੀ ਤਾਂ ਰੈਬਾ ਨੂੰ ਦੇਖਦਿਆਂ ਸਾਰ ਹੀ ਉਸ ਦੇ ਸਰੀਰ ਦੇ ਵਿੱਚ ਵਿਆਕੁਲਤਾ ਆ ਗਈ, ਮੁਰਛਾ ਜਿਹਾ ਹੋ ਗਿਆ, ਨੇਤਰਾਂ ਤੋਂ ਅੰਨ੍ਹਾ ਹੋ ਗਿਆ, ਦਿਲ ਫੇਲ ਹੁੰਦਾ ਵੇਖ ਕੇ ਉੱਥੇ ਹੀ ਡਿੱਗ ਪਿਆ। ਰੈਬਾਂ ਦੇ ਪਾਸ ਪਹੁੰਚ ਹੀ ਨਾ ਸਕਿਆ। ਜੇਕਰ ਪਿੱਛੇ ਨੂੰ ਮੁੜਦਾ ਹੈ ਤਾਂ ਠੀਕ ਹੋ ਜਾਂਦਾ ਹੈ ਤੇ ਜੇ ਉਧਰ ਵਧਦਾ ਤਾਂ ਅੰਨ੍ਹਾ ਹੋ ਜਾਂਦਾ ਹੈ। ਇਸ ਨੇ ਰੈਬਾਂ ਦੇ ਪਾਸ ਪਹੁੰਚਣ ਦੇ ਕਈ ਹੀਲੇ ਕੀਤੇ, ਪਰ ਜਦ ਸਾਰੇ ਯਤਨ ਵਿਅਰਥ ਚਲੇ ਗਏ ਤਾਂ ਆਖਰ ਇਸ ਦੇ ਮਨ ਦੇ ਵਿੱਚ ਇਹ ਵਿਚਾਰ ਆਈ ਕਿ ਇਹ ਲੜਕੀ ਕੋਈ ਸ਼ਕਤੀਵਾਨ ਰੱਬ ਦੀ ਪਿਆਰੀ ਅਤੇ ਭਗਤੀ ਵਾਲੀ ਪ੍ਰਤੀਤ ਹੁੰਦੀ ਹੈ, ਤਾਂ ਇਸ ਪਾਸੋਂ ਕੋਈ ਲਾਭ ਪ੍ਰਾਪਤ ਕਰੀਏ। ਉਸ ਵੇਲੇ ਮਨ ਵਿੱਚ ਸ਼ੁੱਧ ਭਾਵਨਾ ਧਾਰ ਕੇ ਬੇਨਤੀ ਕੀਤੀ ਕਿ ਅੱਜ ਤੋਂ ਤੂੰ ਮੇਰੀ ਧਰਮ ਮਾਤਾ ਹੈ, ਮੈਂ ਤੇਰਾ ਪੁੱਤਰ ਹਾਂ। ਮੇਰੀ ਵਿਸ਼ੇ ਭਾਵਨਾ ਵਾਲੀ ਕੀਤੀ ਹੋਈ ਗੁਸਤਾਖੀ ਨੂੰ ਮਾਫ ਕਰ ਦੇ। ਇਸ ਦੀ ਸ਼ੁੱਧ ਭਾਵਨਾ ਨੂੰ ਦੇਖ ਕੇ ਰੈਬਾ ਨੇ ਕਿਹਾ, ਪਰਮਾਤਮਾ ਤੈਨੂੰ ਬਖਸ਼ੇਗਾ। ਫਿਰ ਰੈਬਾਂ ਦੇ ਚਰਨਾਂ ਪਰ ਆ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਹੇ ਮਾਤਾ, ਜੇ ਤੇਰਾ ਸੰਕਲਪ ਹੋਵੇ ਤਾਂ ਇਸ ਵੇਸਵਾ ਦੀ ਕੈਦ ਤੋਂ ਛੁਡਾ ਕੇ ਲੈ ਜਾਵਾਂ। ਰੈਬਾ ਨੇ ਕਿਹਾ, ਮੈਂ ਹੋਰ ਕੀ ਚਾਹੁੰਦੀ ਹਾਂ? ਤੂੰ ਕਿਰਪਾ ਕਰਕੇ ਇਸ ਨਰਕ ਚੋਂ ਕੱਢ ਕੇ ਲੈ ਚੱਲ। ਉਸ ਵੇਲੇ ਉਹ ਸ਼ਾਹੂਕਾਰ ਕੋਲੋਂ ਜਿਤਨਾ ਰੁਪਈਆ ਵੇਸ਼ਵਾ ਨੇ ਮੰਗਿਆ, ਉਤਨਾ ਹੀ ਦੇ ਦਿੱਤਾ ਤੇ ਰੈਬਾ ਨੂੰ ਆਪਣੇ ਘਰ ਲੈ ਗਿਆ ਅਤੇ ਕਿਹਾ, ਇਹ ਘਰ ਬਾਰ ਸਾਰਾ ਤੇਰਾ ਹੀ ਹੈ, ਤੂੰ ਮਾਂ ਤੇ ਮੈਂ ਤੇਰਾ ਪੁੱਤਰ ਹਾਂ। ਜੋ ਤੂੰ ਆਗਿਆ ਕਰੇਂਗੀ, ਮੈਂ ਮੰਨਾਂਗਾ। ਖੁਦਾ ਦੇ ਹੁਕਮ ਅੰਦਰ ਉਸ ਰਾਜ ਲੜਕੀ ਨੇ ਉਸ ਜਗ੍ਹਾ ਅੰਦਰ ਸੋਹਣੇ ਦਿਨ ਬਤੀਤ ਕੀਤੇ। ਜੋ ਕਹੇ ਉਹ ਲੜਕਾ ਆਗਿਆ ਮੰਨੀ ਜਾਵੇ ਤੇ ਰੈਬਾਂ ਦੇ ਕਰਤੱਵ ਨੂੰ ਦੇਖ ਕੇ ਉਹ ਸ਼ਾਹੂਕਾਰ ਵੀ ਸਵੇਰੇ ਉੱਠ ਕੇ ਭਜਨ ਕਰਿਆ ਕਰੇ। ਕਰਦਿਆਂ ਕਰਦਿਆਂ ਇਸ ਦਾ ਮਨ ਵੀ ਮੁੜ ਗਿਆ। ਇੱਕ ਦਿਨ ਲੜਕੇ ਨੇ ਪੁੱਛਿਆ, ਮਾਤਾ, ਕਿਸੇ ਗੱਲੋਂ ਤਕਲੀਫ ਤਾਂ ਨਹੀਂ? ਰਾਜ ਕੰਨਿਆ ਨੇ ਕਿਹਾ, ਪੁੱਤਰ, ਤੂੰ ਸਾਰੇ ਸੁੱਖ ਦਿੱਤੇ ਹਨ, ਖੁਦਾ ਤੇਰਾ ਭਲਾ ਕਰੇ, ਪਰ ਇਸ ਵਕਤ ਮੇਰਾ ਦਿਲ ਮੱਕੇ ਜਾਣ ਨੂੰ ਕਰਦਾ ਹੈ। ਜੇ ਤੂੰ ਛੁੱਟੀ ਦੇਵੇਂ ਤਾਂ ਮੈਂ ਹੋ ਆਵਾਂ। ਲੜਕੇ ਨੇ ਕਿਹਾ, ਹਾਂ ਮਾਂ, ਜੇ ਤੇਰੇ ਦਿਲ ਦੇ ਵਿੱਚ ਸੰਕਲਪ ਉੱਠਿਆ ਤਾਂ ਜ਼ਰੂਰ ਹੋ ਆਓ, ਮੇਰੇ ਵੱਲੋਂ ਕੋਈ ਇਨਕਾਰ ਨਹੀਂ ਹੈ। ਤੈਨੂੰ ਜਿਸ ਚੀਜ਼ ਦੀ ਲੋੜ ਹੈ, ਉਹ ਤੂੰ ਲੈ ਲੈ।
ਉਸ ਵੇਲੇ ਰਾਜ ਲੜਕੀ ਨੂੰ ਜੋ ਚਾਹੀਦਾ ਸੀ ਉਹ ਮੰਗ ਲਿਆ ਤੇ ਤਿਆਰ ਹੋ ਕੇ ਜਦ ਸ਼ਹਿਰੋਂ ਬਾਹਰ ਨਿਕਲੀ ਤਾਂ ਅੱਗੋਂ ਇੱਕ ਹਾਜੀਆਂ ਦਾ ਕਾਫਲਾ ਮਿਲਿਆ। ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਉਹਨਾਂ ਆਖਿਆ, ਮੱਕੇ ਦੀ ਯਾਤਰਾ ਕਰਨ ਜਾ ਰਹੇ ਹਾਂ। ਉਸ ਆਖਿਆ, ਮੈਨੂੰ ਵੀ ਨਾਲ ਲੈ ਚਲੋ। ਉਹਨਾਂ ਕਿਹਾ, ਚੰਗਾ। ਇਹ ਗੱਲ ਕਹਿ ਕੇ ਨਾਲ ਤੁਰ ਪਈ। ਤੁਰਦਿਆਂ ਤੁਰਦਿਆਂ ਜਿਸ ਵੇਲੇ 60 ਕੋਹ ਮੱਕਾ ਰਹਿ ਗਿਆ ਤਾਂ ਉਸ ਜਗ੍ਹਾ ਇੱਕ ਖੂਹ ਸੀ। ਰੈਬਾ ਨੇ ਆਪਣੇ ਸਾਥੀ ਨੂੰ ਕਿਹਾ, ਤੁਸੀਂ ਚੱਲੋ, ਮੈਂ ਇੱਥੇ ਨਮਾਜ਼ ਪੜ੍ਹ ਕੇ ਤੁਹਾਡੇ ਨਾਲ ਰਲ ਜਾਵਾਂਗੀ। ਉਹ ਸਾਥ ਤੁਰ ਪਿਆ ਤੇ ਇਸ ਨੇ ਜਦ ਖੂਹ ਪਰ ਖਲੋ ਕੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਤਾਂ ਇੱਕ ਕੁੱਤੀ ਜਿਸ ਨੇ ਬੱਚੇ ਦਿੱਤੇ ਹੋਏ ਸਨ, ਉਹ ਆ ਕੇ ਕਤੂਰਿਆਂ ਸਮੇਤ ਵਿਰਲਾਪ ਕਰਨ ਲੱਗ ਪਈ। ਉਸ ਵੇਲੇ ਉਸ ਦੇ ਵਿਰਲਾਪ ਨੂੰ ਸੁਣ ਕੇ ਉਹ ਰਾਜ ਕੰਨਿਆ ਨਾ ਸਹਾਰ ਸਕੀ। ਉਹ ਖੂਹ ਤੇ ਲੱਜ ਡੋਲ ਦਾ ਕੋਈ ਪ੍ਰਬੰਧ ਨਹੀਂ ਸੀਗਾ ਵੀ ਜਿਹਦੇ ਨਾਲ ਪਾਣੀ ਕੱਢ ਸਕੇ। ਬਥੇਰਾ ਇੱਧਰ ਉੱਧਰ ਦੇਖਿਆ। ਆਖਰ ਉਸ ਵੇਲੇ ਇਸ ਨੇ ਆਪਣੇ ਸਿਰ ਦੇ ਵਾਲ ਪੁੱਟ ਕੇ, ਵੱਟ ਚਾੜ੍ਹ ਕੇ ਰੱਸੀ ਵੱਟੀ ਤੇ ਆਪਣੇ ਸਿਰ ਦਾ ਕੱਪੜਾ ਬੰਨ੍ਹ ਕੇ ਖੂਹ ਵਿੱਚ ਲਮਕਾਇਆ। ਜਿਸ ਵੇਲੇ ਉਹ ਭਿੱਜ ਗਿਆ ਤਾਂ ਬਾਹਰ ਖਿੱਚ ਕੇ ਪਾਣੀ ਨਿਚੋੜ ਕੇ ਉਹ ਕੁੱਤੀ ਨੂੰ ਪਿਲਾਇਆ ਤੇ ਕਤੂਰਿਆਂ ਦੇ ਮੂੰਹ ਦੇ ਵਿੱਚ ਪਾਇਆ। ਪੀਂਦਿਆਂ ਸਾਰ ਉਹਨਾਂ ਨੂੰ ਠੰਡ ਪੈ ਗਈ। ਇਸ ਦੇ ਬਦਲੇ ਖੁਦਾ ਨੇ ਉਸ ਦੇ ਪਾਸ ਮੱਕਾ ਲੈ ਆਂਦਾ ਤੇ ਇਸ ਤਰ੍ਹਾਂ ਕਿਹਾ, ਹੇ ਰੈਬਾ, ਤੂੰ ਮੱਕੇ ਦੀ ਜ਼ਿਆਰਤ ਕਰਨ ਜਾ ਰਹੀ ਸੀ, ਪਰ ਇਸ ਦਇਆ ਕਰਨ ਨਾਲ ਮੱਕਾ ਹੁਣ ਤੇਰੀ ਜ਼ਿਆਰਤ ਕਰਨ ਆ ਗਿਆ ਹੈ। ਤੂੰ ਇਸ ਦਾ ਦਰਸ਼ਨ ਕਰ ਲੈ, ਤੇਰਾ ਕਰਮ ਥਾਂ ਪਿਆ ਹੈ, ਭਾਵ ਤੇਰੀ ਸੇਵਾ ਥਾਈਂ ਪੈ ਗਈ ਹੈ। ਇਸੇ ਤਰ੍ਹਾਂ ਜੀਵਾਂ ਪਰ ਦਇਆ ਕੀਤੀ ਤੇ ਅੱਗੇ ਵਾਸਤੇ ਵੀ ਤੂੰ ਦਇਆ ਇਸੇ ਤਰ੍ਹਾਂ ਕਰਨੀ ਹੈ। ਯਥਾ ਸਿਰ ਕੀ ਸੋਭ ਉਤਾਰ ਕੇ ਚੀਨਿਓ ਆਤਮ ਰਾਮ, 60 ਕੋਸ ਮੱਕਾ ਮਿਲਿਆ ਦੇਖ ਦਇਆ ਕੇ ਕਾਮ। ਦਇਆ ਕਰਕੇ ਸਾਰੇ ਸ਼ੁਭ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਭਗਤ ਕਬੀਰ ਜੀ ਨੇ ਵੀ ਫਰਮਾਨ ਕੀਤਾ ਹੈ, ਦਇਆ ਫਾਹੁਰੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ।
ਇੱਕ ਹੋਰ ਖੂਬੀ ਦੀ ਗੱਲ ਹੈ ਕਿ ਇਸ ਦੇ ਅੰਦਰ ਜਦ ਇੱਕ ਸਮਾਨਤਾ ਵਾਲਾ, ਬ੍ਰਹਮ ਦ੍ਰਿਸ਼ਟੀ ਵਾਲਾ ਸੁਭਾਅ ਆ ਗਿਆ, ਤਾਂ ਜਿਤਨੇ ਕੁ ਵਿਰੋਧੀ ਜਾਨਵਰ ਸਨ, ਉਹ ਵੀ ਦੁਬਿਧਾ ਛੱਡ ਕੇ ਇਸ ਦੇ ਇਰਦ ਗਿਰਦ ਆ ਬੈਠੇ, ਇਸ ਰਾਹਿਬਾਂ ਦੇ। ਉਧਰ ਮੱਕੇ ਦੀ ਯਾਤਰਾ ਕਰਨ ਵਾਸਤੇ ਇਬਰਾਹਿਮ ਪੈਗੰਬਰ ਮੁਰੀਦਾਂ ਨੂੰ ਆਪਣੇ ਨਾਲ ਲੈ ਕੇ ਮੱਕੇ ਪਹੁੰਚਿਆ, ਤਾਂ ਕਾਬੇ ਨੂੰ ਆਪਣੀ ਅਸਲੀ ਥਾਂ ਪਰ ਨਾ ਵੇਖ ਕੇ ਪੁੱਛਦਾ ਹੈ ਕਿ ਅੱਜ ਕੱਲ੍ਹ ਕਾਬਾ ਕਿੱਥੇ ਗਿਆ? ਦੱਸਣ ਵਾਲਿਆਂ ਨੇ ਦੱਸਿਆ ਕਿ ਇੱਕ ਖੁਦਾ ਦੇ ਪਿਆਰ ਵਾਲੀ ਪੂਰਨ ਭਗਤੀ ਕਰਨ ਵਾਲੀ ਲੜਕੀ ਹੈ, ਉਸ ਨੂੰ ਦਰਸ਼ਨ ਦੇਣ ਲਈ 60 ਕੋਹ ਪਰ ਗਿਆ ਹੈ। ਇਹ ਗੱਲ ਸੁਣ ਕੇ ਇਬਰਾਹਿਮ ਉਸੇ ਤਰਫ ਚੱਲ ਪਿਆ ਕਿ ਜਾ ਕੇ ਪੁੱਛਾਂਗੇ ਕਿ ਤੁਸੀਂ ਕੀ ਸਾਧਨ ਕੀਤਾ ਹੈ ਜਿਸ ਲਈ ਕਾਬਾ ਤੇਰੇ ਪਾਸ ਚੱਲ ਕੇ ਆ ਗਿਆ। ਰਾਹ ਵਿੱਚ ਇਹ ਤਕੀਆ, ਇੱਕ ਤਕੀਆ ਸੀ। ਰਾਤ ਸਾਰੇ ਉੱਥੇ ਠਹਿਰੇ, ਖਾਣਾ ਵੀ ਉੱਥੇ ਖਾਧਾ, ਗੋਸ਼ਤ ਵਗੈਰਾ। ਸਵੇਰੇ ਉੱਠ ਕੇ ਜਦ ਰਾਹਿਬਾਂ ਪਾਸ ਪਹੁੰਚੇ ਤਾਂ ਕੀ ਦੇਖਿਆ, ਜਿਤਨੇ ਕੁ ਵਧੇਰੇ ਜਾਨਵਰ ਸਨ, ਉਹ ਸਾਰੇ ਰਾਹਿਬਾਂ ਦੇ ਚੁਫੇਰੇ ਬੈਠੇ ਸਨ। ਜਿਸ ਵੇਲੇ ਉਹਨਾਂ ਨੇ ਇਬਰਾਹਿਮ ਨੂੰ ਦੇਖਿਆ ਤਾਂ ਸਾਰੇ ਉੱਠ ਕੇ ਚਲੇ ਗਏ। ਇਬਰਾਹਿਮ ਬਹੁਤ ਹੈਰਾਨ ਹੋ ਕੇ ਪੁੱਛਦਾ, ਹੇ ਬੀਬੀ, ਅੱਗੇ ਮੈਨੂੰ ਇੱਕ ਸੰਸਾ ਸੀ, ਹੁਣ ਦੋ ਸੰਸੇ ਹੋ ਗਏ ਹਨ। ਇੱਕ ਸੰਸਾ ਇਹ ਹੈ ਕਿ ਤੂੰ ਕਿਹੜਾ ਸਾਧਨ ਕੀਤਾ ਹੈ ਜਿਸ ਕਰਕੇ ਮੱਕਾ ਤੇਰੇ ਪਾਸ ਆ ਗਿਆ। ਦੂਜਾ ਸੰਸਾ ਇਹ ਹੈ ਕਿ ਇਹ ਜਾਨਵਰ ਤੇਰੇ ਚੁਫੇਰੇ ਬੈਠੇ ਸਨ ਤੇ ਮੇਰੇ ਆਇਆਂ ਕਿਉਂ ਚਲੇ ਗਏ, ਇਹ ਭੱਜ ਗਏ? ਰਾਹਿਬਾਂ ਨੇ ਕਿਹਾ, ਤੂੰ ਰਾਤੀਂ ਜਿਹੜੇ ਤਕੀਏ ਦੇ ਵਿੱਚ ਉੱਥੇ ਭਾਵ ਸਰਾਂ ਦੇ ਵਿੱਚ ਜਾਂ ਧਰਮਸਾਲ ਦੇ ਵਿੱਚ ਠਹਿਰਿਆ ਸੀ, ਉੱਥੇ ਕੀ ਖਾਧਾ ਸੀ? ਇਬਰਾਹਿਮ ਨੇ ਕਿਹਾ, ਮਾਸ ਦਾ ਖਾਣਾ ਖਾਧਾ ਸੀ। ਤੇ ਰਾਹਿਬਾਂ ਨੇ ਕਿਹਾ, ਇਸੇ ਕਰਕੇ ਜਾਨਵਰ ਤੈਨੂੰ ਵੇਖ ਕੇ ਦੌੜ ਗਏ ਹਨ, ਕਿਉਂਕਿ ਤੂੰ ਇਹਨਾਂ ਦਾ ਵਿਰੋਧੀ ਹੈ। ਮਾਸ ਭੱਖੀ ਹੋਣ ਕਰਕੇ ਮੇਰੇ ਪਾਸ ਮੱਕਾ ਇਸ ਵਾਸਤੇ ਆਇਆ ਕਿ ਮੈਂ ਤਿਹਾਈ ਕੁੱਤੀ ਨੂੰ ਅਤੇ ਕਤੂਰਿਆਂ ਸਮੇਤ ਪਾਣੀ ਪਿਲਾ ਕੇ ਉਹਨਾਂ ਦੇ ਦੁੱਖ ਨੂੰ ਦੂਰ ਕੀਤਾ ਹੈ। ਜੇ ਤੈਨੂੰ ਵੀ ਇੱਛਾ ਹੈ ਤਾਂ ਤੂੰ ਵੀ ਦਇਆ ਕਰਿਆ ਕਰ। ਸੋ ਇਹ ਸੀ ਰਾਹਿਬਾਂ ਦੀ ਸਾਖੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਨਵਾਂ ਚੈਨਲ ਸ਼ੁਰੂ ਕੀਤਾ ਹੈ, ਇਹਨੂੰ ਆਪ ਸਾਰੀ ਸੰਗਤ ਦੀ ਸਪੋਰਟ ਦੀ ਜ਼ਰੂਰਤ ਹੈ। ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ ਪੂਰਾ ਵੀਡੀਓ ਸੁਣਿਆ ਕਰੋ, ਨਾਲੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।